ਉਹ ਆਵੇ ਤੇ।
ਪਠਾਨਕੋਟ ਦੇ ਹਲਕਾ ਸੁਜਾਨਪੁਰ ਵਿੱਚ ਪੈਂਦੇ ਡਿਫੈਂਸ ਰੋਡ ਤੇ ਅੱਜ ਰਾਤ ਨੂੰ ਵਣ ਵਿਭਾਗ ਵੱਲੋਂ ਦੋ ਗੱਡੀਆਂ ਨੂੰ ਕਾਬੂ ਕੀਤਾ ਗਿਆ, ਜਿਸ ਵਿੱਚ ਨਾਜਾਇਜ਼ ਤੌਰ ਤੇ ਖੈਰ ਦੇ ਦਰਖਤ ਲੋਡ ਕੀਤੇ ਹੋਏ ਸਨ। ਵਣ ਵਿਭਾਗ ਦੇ ਅਧਿਕਾਰੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਰਾਤ ਦੇ ਸਮੇਂ ਜਦੋਂ ਉਹਨਾਂ ਵੱਲੋਂ ਨਾਕਾ ਲਗਾਇਆ ਹੋਇਆ ਸੀ ਤਾਂ ਉਹਨਾਂ ਨੂੰ ਵਣ ਦੇ ਵਿੱਚੋਂ ਆਵਾਜ਼ ਸੁਣਾਈ ਦਿੱਤੀ ਅਤੇ ਜਦੋਂ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਕੁਝ ਲੋਕ ਦੋ ਗੱਡੀਆਂ ਵਿੱਚ ਖੈਰ ਦੇ ਦਰਖਤ ਲੋਡ ਕਰ ਰਹੇ ਸਨ, ਜਿਹੜੇ ਕਿ ਟੀਮ ਨੂੰ ਦੇਖ ਕੇ ਭੱਜ ਗਏ ਅਤੇ ਵਣ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਦੋਵਾਂ ਗੱਡੀਆਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਭਾਜੀ, ਕੀ ਮਾਮਲਾ ਹੈ ਜਿਹੜਾ ਫੜਿਆ ਦਰਖਤਾਂ ਦੀ ਅਵੈਧ ਕਟਾਈ ਜਿਹੜੀ?
ਰਾਤ ਸਾਡੇ ਸਟਾਫ ਵੱਲੋਂ, ਰੇਂਜ ਅਫਸਰ, ਬਲਾਕ ਅਫਸਰ ਤੇ ਮੇਰੇ ਵੱਲੋਂ ਸਰਕਾਰੀ ਸਟ੍ਰਿਪ ਤੇ ਨਾਕਾ ਲਗਾਉਂਦੇ ਹਾਂ ਕੰਟੀਨਿਊ, ਉੱਥੇ ਲਗਾਇਆ ਗਿਆ ਸੀ। ਤਕਰੀਬਨ 11:30 ਵਜੇ ਸਾਨੂੰ ਛੇੜ ਸੁਣਾਈ ਦਿੱਤੀ ਆਰੇ ਦੀ, ਦਰਖਤ ਡਿੱਗਣ ਦੀ। ਇਹਦੇ ਬਾਅਦ ਅਸੀਂ ਉੱਥੇ ਵੇਟ ਕੀਤੀ ਹੈ ਥੋੜ੍ਹੀ ਦੇਰ। ਤਕਰੀਬਨ ਕੋਈ 2:30-3 ਵਜੇ ਦੋ ਗੱਡੀਆਂ ਅਸੀਂ ਉੱਥੇ ਆਈਆਂ ਤੇ ਉਹਦੇ ਬਾਅਦ ਅਸੀਂ ਮੌਕੇ 'ਤੇ ਪਹੁੰਚੇ ਹਾਂ ਤੇ ਤਕਰੀਬਨ ਕੋਈ 12 ਤੋਂ 15 ਬੰਦੇ ਸੀ ਜਿਹੜੇ ਖੈਰ ਦੇ ਪੀਸ ਗੱਡੀਆਂ ਦੇ ਵਿੱਚ ਭਰਦੇ ਪਏ ਸੀ ਤੇ ਸਾਨੂੰ ਦੇਖ ਕੇ ਉਹ ਖੇਤਾਂ ਰਾਹੀਂ ਭੱਜ ਗਏ ਆ ਤੇ ਗੱਡੀਆਂ ਅਸੀਂ ਮੌਕੇ 'ਤੇ ਬਰਾਮਦ ਕਰ ਲਈਆਂ। ਉਸ ਤੋਂ ਬਾਅਦ ਅਸੀਂ ਵਨ ਮੰਡਲ ਦਫ਼ਤਰ ਵਿਖੇ ਸਵੇਰੇ ਤਕਰੀਬਨ 4 ਵਜੇ ਪਹੁੰਚਾ ਦਿੱਤੀਆਂ।
ਪਤਾ ਚੱਲਿਆ ਇਹ ਪਹਿਲੇ ਵੀ ਜਿਹੜਾ ਹੈ ਤਸਕਰੀ ਹੋ ਰਹੀ ਸੀ ਤੇ ਤੁਹਾਨੂੰ ਜਿਹੜਾ ਹੈ।
ਹਾਂ, ਇਹ ਜਿਹੜੀਆਂ ਗੱਡੀਆਂ ਜਿਹੜੀਆਂ ਤੁਸੀਂ ਦੇਖ ਲਈਆਂ, ਤਕਰੀਬਨ ਕੋਈ ਲਾਸਟ 1-1.5 ਸਾਲ ਤੋਂ ਸਾਡੀ ਸਰਕਾਰੀ ਸਟ੍ਰਿਪਾਂ 'ਤੇ ਆਲੇ ਦੁਆਲੇ ਘੁੰਮਦੀਆਂ ਸੀ। ਅਸੀਂ ਇਹਨਾਂ ਦੀ ਭਾਲ 'ਚ ਹੀ, ਸਾਨੂੰ ਪਤਾ ਸੀ ਕਿ ਇਹ ਬੰਦੇ ਸ਼ੱਕਿਤ ਬੰਦੇ ਹੈ ਹੀ, ਇਹਨਾਂ ਦੀ ਭਾਲ 'ਚ ਹੀ। ਹੁਣ ਅੱਜ ਅਸੀਂ ਮੌਕੇ 'ਤੇ ਕੀਤਾ ਇਹਨਾਂ ਨੂੰ ਕਾਬੂ।
ਕੁਛ ਬੰਦਿਆਂ ਦੀ ਸ਼ਨਾਖਤ ਵੀ ਹੋਈ ਹੈ?
ਸ਼ਨਾਖਤ ਅਜੇ ਕਰਦੇ ਪਏ ਕਾਰਵਾਈ, ਕੁਛ ਡਾਕੂਮੈਂਟਸ ਵਗੈਰਾ ਮਿਲੇ ਆ, ਉਹਨਾਂ ਤੋਂ ਅਸੀਂ ਕਰਾਂਗੇ, ਹੁਣ ਅੱਗੇ ਦਾ ਪ੍ਰੋਸੈਸ ਦੇਖਾਂਗੇ।